ਇੱਕ ਪਾਸੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਨਾਲ ਦਲਬੀਰ ਗੋਲਡੀ, ਜਿਹੜਾ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਚਲਾ ਗਿਆ ਸੀ, ਉਹਦੀਆਂ ਇਕੱਠੇ ਦੀਆਂ ਪ੍ਰਚਾਰ ਕਰਦਿਆਂ ਦੀਆਂ ਫੋਟੋਆਂ ਦੀ ਚਰਚਾ ਹੋ ਰਹੀ ਹੈ ਤੇ ਦੂਜੇ ਪਾਸੇ ਕਾਂਗਰਸ ਦੇ ਵੱਡੇ ਆਗੂ ਪ੍ਰਤਾਪ ਬਾਜਵਾ ਨੇ ਇਹਦੇ ਖਿਲਾਫ ਬਿਆਨ ਦੇ ਦਿੱਤਾ ਹੈ ਤੇ ਉਹ ਕਹਿੰਦੇ ਕਿ ਜਿਹੜੇ ਪਾਰਟੀ ਛੱਡ ਕੇ ਗਏ ਗਦਾਰ ਨੇ, ਉਹਨਾਂ ਦੀ ਪਾਰਟੀ 'ਚ ਦੁਬਾਰਾ ਕੋਈ ਥਾਂ ਨਹੀਂ। ਅੱਗੇ ਤੁਹਾਨੂੰ ਪੂਰੀ ਗੱਲ ਦੱਸਦੇ ਹਾਂ। ਦੂਜਾ ਮੁੱਦਾ ਹੈ ਕਿ ਭਗਵੰਤ ਮਾਨ ਦੀਆਂ ਫੋਟੋਆਂ ਹੁਣ ਹਟਾਉਣੀਆਂ ਪੈਣਗੀਆਂ ਔਰ ਇਹਦਾ ਫੈਸਲਾ ਹੋ ਚੁੱਕਾ ਹੈ। ਔਰ ਤੀਜਾ, ਮੁੱਖ ਮੰਤਰੀ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰੀ ਆ ਖੜੇ ਹੋਏ ਨੇ ਔਰ ਉਹ ਕੀ ਬੋਲ ਰਹੇ ਨੇ, ਅੱਗੇ ਤੁਹਾਨੂੰ ਦੱਸਦੇ ਹਾਂ। ਔਰ ਚੌਥੀ ਗੱਲ, ਸੁਖਬੀਰ ਬਾਦਲ ਨੂੰ ਅੱਜ ਪਲਸਤਰ ਲੱਗ ਗਿਆ ਔਰ ਕਾਫੀ ਉਹਦੇ ਸੱਟਾਂ ਵੱਜੀਆਂ ਨੇ, ਹੱਡੀ ਟੁੱਟੀ ਹੈ, ਉਹ ਵੀ ਜਾਣਕਾਰੀ ਤੁਹਾਨੂੰ ਦਿੰਨੇ ਆ। ਸੋ ਚੋਣ ਪ੍ਰਚਾਰ ਚੱਲ ਰਿਹਾ ਗਿੱਦੜਬਾਹੇ ਦੇ ਵਿੱਚ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਜਿਹੜੀ ਪਤਨੀ ਅਮਰਤਾ ਵੜਿੰਗ ਹੈ, ਉਹ ਉੱਥੇ ਚੋਣ ਲੜ ਰਹੀ ਹੈ ਤੇ ਜੋਰਾਂ 'ਚ ਚੋਣ ਪ੍ਰਚਾਰ ਹੋ ਰਿਹਾ ਹੈ ਤੇ ਉਹਦੇ 'ਚ ਇੱਕ ਨਵੀਂ ਤਸਵੀਰ ਸਾਹਮਣੇ ਆਈ ਜਿਹੜੀ ਬਹੁਤ ਚਰਚਾ 'ਚ ਹੈ। ਤਸਵੀਰਾਂ ਵਾਇਰਲ ਹੋ ਰਹੀਆਂ ਨੇ ਕਿ ਦਲਬੀਰ ਗੋਲਡੀ, ਜਿਹੜਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚਲਾ ਗਿਆ ਸੀ, ਉਹ ਦੁਬਾਰਾ ਫੇਰ ਕਾਂਗਰਸ 'ਚ ਆਉਣਾ ਚਾਹੁੰਦਾ ਹੈ ਔਰ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਕਿ ਰਾਜੇ ਵੜਿੰਗ ਦੇ ਨਾਲ ਉਹ ਪ੍ਰਚਾਰ ਕਰ ਰਿਹਾ ਹੈ। ਤਾਂ ਇਹਦੇ ਉੱਪਰ ਕਾਂਗਰਸ ਦੇ ਹੀ ਜਿਹੜੇ ਸੀਨੀਅਰ ਐਲਓਪੀ ਨੇ ਪ੍ਰਤਾਪ ਬਾਜਵਾ, ਉਹਨਾਂ ਦਾ ਤਿੱਖਾ ਪ੍ਰਤੀਕਰਮ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਮਾੜੇ ਵਕਤ ਪਾਰਟੀ ਨੂੰ ਛੱਡ ਕੇ ਗਏ ਨੇ, ਇਹ ਗਦਾਰ ਨੇ। ਤੇ ਉਹ ਕਹਿੰਦਾ ਮੈਂ ਪਾਰਟੀ ਦੇ ਵਿੱਚ ਵੱਡੀ ਪੋਜੀਸ਼ਨ ਤੇ ਆ ਇਸ ਟਾਈਮ ਤੇ ਮੇਰੀ ਇਜਾਜ਼ਤ ਤੋਂ ਬਿਨਾ ਕੋਈ ਵੀ ਬੰਦਾ ਚਾਹੇ ਪ੍ਰਚਾਰ 'ਚ ਤੁਰਿਆ ਫਿਰੇ, ਚਾਹੇ ਸਾਡੇ ਨਾਲ ਤੁਰਿਆ ਫਿਰੇ, ਉਹ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ ਤੇ ਨਾ ਗਦਾਰਾਂ ਨੂੰ ਪਾਰਟੀ 'ਚ ਸ਼ਾਮਲ ਕਰਨਾ ਹੈ। ਇਹ ਗੱਲ ਸਪਸ਼ਟ ਰੂਪ 'ਚ ਪ੍ਰਤਾਪ ਬਾਜਵਾ ਕਾਂਗਰਸ ਆਗੂ ਨੇ ਕਹੀ ਹੈ। ਦੂਜੇ ਪਾਸੇ ਭਾਈ ਮੁੱਖ ਮੰਤਰੀ ਧਮਕ ਬੇਸ, ਉਹਦੇ ਉੱਪਰ ਕੱਲ ਪੁਲਿਸ ਵਾਲਿਆਂ ਨਾਲ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਪੁਲਿਸ ਵਾਲਿਆਂ ਨੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦੇ ਕੇਸਾਂ ਨੂੰ ਫੜ ਫੜ ਕੇ ਉਹਨੂੰ ਖਿੱਚਿਆ ਤੇ ਇਹ ਮੁੱਦਾ ਵੱਡੇ ਪੱਧਰ ਦੇ ਉੱਪਰ ਭਖਿਆ। ਉਸ ਤੋਂ ਬਾਅਦ ਕਈ ਵੀਡੀਓ ਵਾਇਰਲ ਹੋਈਆਂ ਨੇ ਕਿ ਉਹ ਜਿਹੜਾ ਮੁੱਖ ਮੰਤਰੀ ਧਰਮਪ੍ਰੀਤ ਜੀ ਦਾ ਨਾਂ ਹੈ, ਉਹ ਰੌਲਾ ਪਾ ਰਿਹਾ ਪਹਿਲਾਂ ਗਲੀ ਦੇ ਵਿੱਚ ਲੋਕਾਂ ਦੇ ਘਰਾਂ ਦੇ ਉੱਪਰ ਜਾ ਕੇ ਤੇ ਉਹ ਰੋੜੇ ਮਾਰ ਰਿਹਾ। ਉਸ ਤੋਂ ਬਾਅਦ ਅੱਜ ਐਮਪੀ ਅੰਮ੍ਰਿਤਪਾਲ ਦਾ ਪਿਤਾ ਉਹ ਮੁੱਖ ਮੰਤਰੀ ਧਮਕ ਬੇਸ ਦੇ ਪੱਖ 'ਚ ਆ ਗਿਆ ਔਰ ਉਹਨੇ ਕਿਹਾ, ਇਹ ਜਾਣਕਾਰੀ ਆ ਰਹੀ ਹੈ ਕਿ ਉਹ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਜਿਹੜੇ ਆ, ਉਹ ਉਹਨਾਂ ਦੇ ਘਰ ਗਏ ਆ ਔਰ ਉੱਥੇ ਜਾ ਕੇ ਉਹਨਾਂ ਨੇ ਇਹ ਕਿਹਾ ਕਿ ਇਹਦੇ ਨਾਲ ਪੁਲਿਸ ਨੇ ਬਹੁਤ ਗਲਤ ਕੀਤਾ ਹੈ। ਇਹ ਵੀ ਕਹਿ ਰਿਹਾ ਉਹ ਕਿ ਇਹ ਬੰਦਾ ਤਾਂ ਕਈ ਪੱਖਾਂ ਤੋਂ ਮੈਨੂੰ ਠੀਕ ਨਹੀਂ ਲੱਗਦਾ, ਮਤਲਬ ਇਹਦਾ ਇਲਾਜ ਦੀ ਲੋੜ ਹੈ ਤੇ ਇਹੋ ਜਿਹੇ ਵਿਅਕਤੀ ਦੇ ਨਾਲ ਜੋ ਵਿਵਹਾਰ ਪੁਲਿਸ ਨੇ ਕੀਤਾ ਹੈ ਉਹ ਬਿਲਕੁਲ ਗਲਤ ਹੈ, ਨਿੰਦਣਯੋਗ ਹੈ ਔਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਗੱਲ ਐਮਪੀ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਆਖੀ ਹੈ। ਹੁਣ ਭਾਈ ਤੀਸਰੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਫੋਟੋਆਂ ਹਟਾਈਆਂ ਜਾਣਗੀਆਂ ਜਿਹੜੇ ਆਮ ਆਦਮੀ ਕਲੀਨਿਕ ਬਣਾਏ ਸੀ ਉਹਨਾਂ ਤੋਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ ਔਰ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਕੀਤੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਕਲੀਨਿਕਾਂ ਦੇ ਉੱਪਰ ਭਗਵੰਤ ਮਾਨ ਦੀਆਂ ਫੋਟੋਆਂ ਲਾਈਆਂ ਤੇ ਫਿਰ ਉਹਦਾ ਨਾਮ ਵੀ ਰੱਖਤਾ ਆਮ ਆਦਮੀ ਕਲੀਨਿਕ, ਆਪਣੀ ਪਾਰਟੀ ਦੇ ਨਾਮ ਵਰਗਾ। ਕੇਂਦਰ ਸਰਕਾਰ ਨੇ ਜਿਹੜੇ ਸਿਹਤ ਫੰਡ ਸੀ ਉਹ ਰੋਕ ਲਏ ਸੀਗੇ ਔਰ ਕੇਂਦਰ ਸਰਕਾਰ ਦੇ ਸਿਹਤ ਫੰਡ ਰੋਕਣ ਤੋਂ ਬਾਅਦ ਫਿਰ ਹੁਣ ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਉਹਨਾਂ ਕਲੀਨਿਕਾਂ ਦੇ ਨਾਮ ਵੀ ਬਦਲਾਂਗੇ, ਜਿਹੜਾ ਨਾਂ ਕੇਂਦਰ ਸਰਕਾਰ ਕਹਿ ਰਹੀ ਹੈ ਉਹ ਰੱਖ ਲਾਂਗੇ ਤੇ ਜਿਹੜੀਆਂ ਭਗਵੰਤ ਮਾਨ ਦੀਆਂ ਫੋਟੋਆਂ ਉੱਥੇ ਲਾਈਆਂ ਨੇ ਉਹ ਵੀ ਹਟਾ ਦਿਆਂਗੇ। ਹੁਣ ਦੇਖੋ, ਇਹ ਉਹ ਗੱਲ ਬਣੀ, ਸੌ ਗੰਢੇ ਵੀ ਖਾਦੇ ਤੇ ਸੌ ਛਿੱਤਰ ਵੀ ਖਾਦੇ। ਦੇਖੋ, ਇਹ ਗੱਲ ਭਗਵੰਤ ਮਾਨ ਉਧਰ ਹੁਣ ਭਗਵੰਤ ਮਾਨ ਦੀਆਂ ਫੋਟੋਆਂ ਹਟਾਈਆਂ ਜਾਣਗੀਆਂ, ਖਤਮ ਕੀਤੀਆਂ ਜਾਣਗੀਆਂ। ਕਿਉਂ? ਕਿਉਂਕਿ ਦੇਖੋ, ਇਹਨਾਂ ਨੇ ਜਿਹੜੇ ਮੁਹੱਲਾ ਕਲੀਨਿਕ ਬਣਾਏ ਸੀ ਉਹਨਾਂ ਦੇ ਉੱਪਰ ਭਗਵੰਤ ਮਾਨ ਦੀਆਂ ਫੋਟੋਆਂ ਲਾਈਆਂ ਸੀ। ਭਾਵੇਂ ਭਗਵੰਤ ਮਾਨ ਦੀਆਂ ਫੋਟੋਆਂ ਪੂਰੇ ਪੰਜਾਬ 'ਚ ਹਰ ਚੌਂਕ 'ਚ ਲਾ ਛੱਡੀਆਂ ਨੇ, ਹਰ ਸਕੀਮ ਤੇ ਲਾ ਛੱਡੀਆਂ ਨੇ, ਪਰ ਉਹ ਹਟਾਉਣੀਆਂ ਪੈਣਗੀਆਂ ਜਿਹੜੀਆਂ ਮੁਹੱਲਾ ਕਲੀਨਿਕਾਂ ਤੇ ਲਾਈਆਂ ਸੀ। ਤੇ ਕਿਉਂ? ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਸਿਹਤ ਦੇ ਲਈ, ਇਲਾਜ ਦੇ ਲਈ ਉਹ ਫੰਡ ਦਿੰਦੀ ਹੈ, ਉਹ ਰੋਕਿਆ ਹੋਇਆ ਸੀ। ਕੇਂਦਰ ਸਰਕਾਰ ਕਹਿੰਦੀ ਸੀ ਵੀ ਸਰਕਾਰੀ ਪੈਸੇ ਦੇ ਨਾਲ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਤੇ ਸਰਕਾਰੀ ਪੈਸੇ ਨਾਲ ਬਣਾ ਕੇ ਤੇ ਉਹਨਾਂ ਦਾ ਨਾਂ ਆਪਦੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਮਿਲਦਾ ਜੁਲਦਾ ਆਮ ਆਦਮੀ ਕਲੀਨਿਕ ਰੱਖ ਦਿੱਤਾ ਤੇ ਉਹਨਾਂ ਦੇ ਉੱਪਰ ਆਪਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਾ ਦਿੱਤੀ। ਇਸ ਕਰਕੇ ਅਸੀਂ ਇਲਾਜ ਦੇ ਲਈ ਜਿਹੜੀ ਕੇਂਦਰ ਫੰਡ ਦਿੰਦਾ ਹੈ ਅੱਗੇ ਅਸੀਂ ਦੇਣੇ ਨਹੀਂ, ਉਹਨਾਂ ਨੇ ਰੋਕੇ ਹੋਏ ਸੀ। ਤੇ ਉਹਨਾਂ ਫੰਡਾਂ ਲੈਣ ਤੋਂ ਬਿਨਾ ਪੰਜਾਬ ਸਰਕਾਰ ਦੇ ਤਾਂ ਮਤਲਬ ਪੀਪਾ ਖਾਲੀ ਹੋਇਆ ਪਿਆ, ਤਾਂ ਫੰਡ ਲੈਣ ਦੇ ਲਈ ਇਹ ਜ਼ੋਰ ਲਾਉਂਦੇ ਰਹੇ। ਤੇ ਫਿਰ ਹੁਣ ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਉਹ ਨਾਮ ਹੀ ਬਦਲ ਦਿਆਂਗੇ ਮੁਹੱਲਾ ਕਲੀਨਿਕਾਂ ਦਾ, ਜਿਹੜਾ ਕੇਂਦਰ ਸਰਕਾਰ ਕਹਿ ਰਹੀ ਉਹ ਰੱਖ ਲੈਂਦੇ ਆ ਤੇ ਫੋਟੋ ਵੀ ਭਗਵੰਤ ਮਾਨ ਦੀ ਲਾਹ ਦਿੱਤੀ ਜਾਏਗੀ। ਹੁਣ ਇਹ ਤਾਂ ਉਹ ਗੱਲ ਹੋ ਗਈ, ਸੌ ਗੰਢੇ ਵੀ ਖਾਦੇ ਤੇ ਸੌ ਛਿੱਤਰ ਵੀ ਖਾਦੇ। ਇਹੀ ਕੰਮ ਪਹਿਲਾਂ ਕਰ ਲੈਂਦੇ, ਇੰਨਾ ਟਾਈਮ ਫੰਡ ਰੁਕੇ ਨਾ ਰਹਿੰਦੇ। ਆਯੁਸ਼ਮਾਨ ਸਕੀਮ ਵਾਲਾ ਪੈਸਾ ਵੀ ਬਹੁਤ ਦੇਰ ਰੁਕਿਆ ਰਿਹਾ, ਉਹ ਨਹੀਂ ਅਦਾਇਗੀਆਂ ਹੋਈਆਂ, ਉਹ ਸਾਰਾ ਕੁਝ ਠੀਕ ਹੋ ਜਾਣਾ ਸੀ ਜੇ ਇੰਜ ਨਾ ਕਰਦੇ। ਵੈਸੇ ਵੀ ਸਰਕਾਰੀ ਪੈਸਾ ਲੋਕਾਂ ਦਾ ਪੈਸਾ ਹੁੰਦਾ ਤੇ ਲੋਕਾਂ ਦੇ ਪੈਸੇ ਦੇ ਨਾਲ, ਸਾਂਝੇ ਪੈਸੇ ਦੇ ਨਾਲ ਅਗਰ ਕਿਸੇ ਪਾਰਟੀ ਦੀ ਸਰਕਾਰ ਕੁਝ ਕਰਦੀ ਹੈ ਤੇ ਉਹਦਾ ਨਾਂ ਆਪਣੀ ਪਾਰਟੀ ਦੇ ਨਾਂ ਤੇ ਰੱਖਦੀ ਹੈ ਜਾਂ ਆਪਦੇ ਬੰਦੇ ਦੀਆਂ ਫੋਟੋਆਂ ਉਹਦੇ ਤੇ ਲਾ ਲੈਂਦੀ ਹੈ, ਇਹ ਕੋਈ ਠੀਕ ਗੱਲ ਨਹੀਂ। ਭਗਵੰਤ ਮਾਨ ਸਾਹਿਬ ਤਾਂ ਖੁਦ ਜਦੋਂ ਪਹਿਲੀਆਂ ਸਰਕਾਰਾਂ ਫੋਟੋਆਂ ਲਾਉਂਦੀਆਂ ਸੀ ਤਾਂ ਉਹਦਾ ਬਹੁਤ ਵਿਰੋਧ ਕਰਦੇ ਰਹੇ ਆ। ਭਗਵੰਤ ਮਾਨ ਸਾਹਿਬ ਤਾਂ ਜਦੋਂ ਬਾਦਲ ਸਰਕਾਰ ਹੁੰਦੀ ਸੀ ਤੇ ਉਹ ਫੋਟੋਆਂ ਪ੍ਰਕਾਸ਼ ਸਿੰਘ ਬਾਦਲ ਦੀਆਂ ਲੱਗਦੀਆਂ ਸੀ, ਉਸ ਟਾਈਮ ਐਂਬੂਲੈਂਸ ਤੇ ਵੀ ਫੋਟੋ ਲੱਗਦੀ ਸੀ, ਜਿਹੜੇ ਕੁੜੀਆਂ ਨੂੰ ਸਾਈਕਲ ਦਿੱਤੇ ਜਾਂਦੇ ਸੀ ਉਹਨਾਂ ਤੇ ਵੀ ਲੱਗਦੀ ਸੀ। ਭਗਵੰਤ ਮਾਨ ਇਹਦੇ ਤੇ ਬਹੁਤ ਹਾਸੋਹੀਣੇ ਤੇ ਤਿੱਖੇ ਵਿਅੰਗ ਕੱਸਦੇ ਸੀ ਔਰ ਖਿੱਲੀ ਉਡਾਉਂਦੇ ਸੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਾਰਿਆਂ ਦੀ, ਵੀ ਇਹਨਾਂ ਨੇ ਇਹ ਦੇਖੋ ਕੀ ਲੱਛਣ ਫੜੇ ਨੇ। ਤਾਂ ਭਗਵੰਤ ਮਾਨ ਇਹ ਕਹਿੰਦੇ ਸੀ, ਕਹਿੰਦਾ ਅੱਜ ਤਾਂ ਇਹ ਸਾਈਕਲ ਵੰਡਦੇ ਨੇ, ਉਹਦੇ ਤੇ ਫੋਟੋਆਂ ਲਾਉਂਦੇ ਨੇ, ਤੇ ਕਹਿੰਦਾ ਕਿਸੇ ਦਿਨ ਅਕਾਲੀ ਦਲ ਭਾਂਡੇ ਵੰਡੂਗਾ, ਫਿਰ ਉਹਦੇ ਤੇ ਪਤੀਲਿਆਂ ਤੇ ਵੀ ਇਹਨਾਂ ਦੀਆਂ ਫੋਟੋਆਂ ਹੋਈਆਂ ਕਰਨਗੀਆਂ ਤੇ ਸਾਡੀਆਂ ਔਰਤਾਂ ਜਦੋਂ ਭਾਂਡੇ ਧੋਣ ਮਾਂਜਣਗੀਆਂ ਘਰੇ ਤਾਂ ਉਹਨਾਂ ਦੇ ਨਾਂ ਵੀ ਹੋਣਗੇ, ਕਿਸੇ ਦਾ ਨਾਂ ਬਾਦਲ, ਕਿਸੇ ਦਾ ਨਾਂ ਢੀਂਡਸਾ, ਪਤੀਲਿਆਂ ਦੇ ਨਾਂ। ਤੇ ਕਹਿੰਦਾ ਉਹ ਇੱਕ ਦੂਜੇ ਨੂੰ ਪੁੱਛਿਆ ਕਰਨਗੀਆਂ, ਨਹੀਂ ਭੈਣੇ ਬਾਦਲ ਮਾਂਜਤਾ, ਦੂਜੀ ਕਹੇਗੀ ਕੋਈ ਨਹੀਂ ਭੈਣੇ ਇੱਥੇ ਰੱਖ ਦੇ, ਹੁਣੇ ਮੈਂ ਢੀਂਡਸਾ ਮਾਂਜਣਾ, ਉਹਦੇ ਨਾਲ ਇਕੱਠਾ ਹੀ ਮਾਂਜ ਦਿਆਂਗੇ। ਤਾਂ ਇਹ ਜਿਹੜਾ ਹੈ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਨੇ ਤੇ ਅੱਜ ਸੁੱਖ ਨਾਲ ਭਗਵੰਤ ਮਾਨ ਹੋਰਾਂ ਨੇ ਖੁਦ ਹੀ ਫੋਟੋਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਹੋਈਆਂ ਨੇ ਤੇ ਹੁਣ ਉਹ ਹਟਾਉਣੀਆਂ ਵੀ ਪੈਣਗੀਆਂ, ਕਿਉਂਕਿ ਫੈਸਲਾ ਪੰਜਾਬ ਸਰਕਾਰ ਨਿਕਲ ਕੇ ਆ ਰਿਹਾ ਕਿ ਕਰ ਰਹੀ ਹੈ ਕਿ ਫੋਟੋ ਵੀ ਹਟਾਈ ਜਾਏਗੀ ਭਗਵੰਤ ਮਾਨ ਦੀ ਤੇ ਆਮ ਆਦਮੀ ਕਲੀਨਿਕ ਦਾ ਨਾਮ ਵੀ ਬਦਲਿਆ ਜਾਏਗਾ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਉਧਰ ਭਾਈ ਸੁਖਬੀਰ ਬਾਦਲ ਨੂੰ ਸੱਟ ਲੱਗੀ ਹੈ। ਸੱਟ ਕਿਉਂ ਲੱਗੀ ਹੈ? ਕਿਉਂਕਿ ਸੁਖਬੀਰ ਬਾਦਲ ਅੱਜ ਦਰਬਾਰ ਸਾਹਿਬ ਗਏ ਸੀ, ਉਹ ਇੱਕ ਅਰਜੀ ਲੈ ਕੇ ਗਏ ਸੀਗੇ ਜਿਹੜੀ ਸਿੰਘ ਸਾਹਿਬਾਨਾਂ ਨੂੰ ਦੇਣੀ ਸੀ ਕਿ ਦੋ ਮਹੀਨੇ ਤੋਂ ਵੱਧ ਟਾਈਮ ਹੋ ਗਿਆ ਮੈਨੂੰ ਤਨਖਾਹੀਆ ਯਾਨੀ ਕਿ ਗੁਨਾਹਗਾਰ ਕਰਾਰ ਦਿੱਤਿਆਂ ਨੂੰ, ਤੇ ਮੈਨੂੰ ਜਲਦੀ ਤੋਂ ਜਲਦੀ ਜੋ ਵੀ ਸਜ਼ਾ ਦੇਣੀ ਹੈ ਉਹ ਦਿੱਤੀ ਜਾਵੇ। ਸੁਖਬੀਰ ਬਾਦਲ ਸਾਹਿਬ ਸਜ਼ਾ ਲਈ ਬਹੁਤ ਉਤਾਵਲੇ ਹੋਏ ਪਏ ਨੇ ਔਰ ਉਹਨਾਂ ਨੇ ਅਰਜੀ ਅੱਜ ਦਿੱਤੀ ਹੈ ਜਾ ਕੇ, ਤੇ ਜਦੋਂ ਉਹ ਉੱਥੇ ਸਕੱਤਰੇਤ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਸੀ ਤਾਂ ਉਹ ਕੁਰਸੀ ਡਿੱਗ ਪਈ ਜਾਂ ਸੁਖਬੀਰ ਬਾਦਲ ਕੁਰਸੀ ਤੋਂ ਡਿੱਗ ਪਏ ਤੇ ਸੱਟ ਲੱਗੀ ਹੈ, ਹੱਡੀ ਟੁੱਟ ਗਈ ਹੈ, ਪਲਸਤਰ ਲੱਗਿਆ ਸੁਖਬੀਰ ਬਾਦਲ ਦੇ ਪੈਰ ਦੇ ਉੱਪਰ, ਕਿਉਂਕਿ ਇੱਕ ਉਂਗਲ ਦੀ ਹੱਡੀ ਜਿਹੜੀ ਆ ਉਹ ਟੁੱਟ ਗਈ ਹੈ। ਔਰ ਸੁਖਬੀਰ ਬਾਦਲ ਗਏ ਸੀਗੇ ਕਿ ਮੈਨੂੰ ਜਲਦੀ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਮੇਰੇ ਦਿਮਾਗ 'ਚ ਪੈਦਾ ਹੋ ਰਿਹਾ ਹੈ ਕਿ ਕੀ ਸੁਖਬੀਰ ਬਾਦਲ ਸੱਚੀ ਮੁੱਚੀ ਸਜ਼ਾ ਲਵਾਉਣੀ ਚਾਹੁੰਦੇ ਨੇ ਜਾਂ ਉਹਨਾਂ ਨੂੰ ਇਹ ਪਤਾ ਹੈ ਕਿ ਸਜ਼ਾ ਜਿਹੜੀ ਆ ਉਹ ਕੋਈ ਵੱਡੀ ਨਹੀਂ ਹੋ ਸਕਦੀ।
ਕਿਉਂਕਿ ਜਦੋਂ ਬੰਦੇ ਨੂੰ ਪਤਾ ਹੋਵੇ ਕਿ ਮੈਨੂੰ ਕੋਈ ਵੱਡੀ ਸਜ਼ਾ, ਜਿਵੇਂ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਸਿਆਸਤ ਤੋਂ ਬਾਹਰ ਕੱਢ ਕੇ ਅਕਾਲ ਤਖਤ ਸਾਹਿਬ ਨੇ ਦਿੱਤੀ ਹੈ, ਸੁਖਬੀਰ ਬਾਦਲ ਨੂੰ ਵੀ ਜੇ ਲੱਗਦਾ ਹੋਵੇ ਕਿ ਮੈਨੂੰ ਇਦਾਂ ਦੀ ਮਿਲ ਸਕਦੀ ਹੈ, ਤਾਂ ਮੈਨੂੰ ਜਾਪਦਾ ਫਿਰ ਉਹ ਇੰਜ ਨਹੀਂ ਸੀ ਉਹਨਾਂ ਨੇ ਕਰਨਾ ਵੀ ਅਕਾਲ ਤਖਤ ਸਾਹਿਬ ਜਾ ਕੇ ਉਹ ਸਜ਼ਾ ਲਾਉਣ, ਸਜ਼ਾ ਮੰਗਣ ਦੀ ਗੱਲ ਕਰਦੇ। ਪਰ ਜਾਪਦਾ ਹੈ ਕਿ ਸੁਖਬੀਰ ਬਾਦਲ ਨੂੰ ਕਿਤੇ ਨਾ ਕਿਤੇ ਇੰਜ ਲੱਗਦਾ ਹੋ ਸਕਦਾ ਹੈ ਕਿ ਮੈਂ ਬੇਨਤੀਆਂ ਕਰਕੇ ਜਾਂ ਆਪਣੇ ਯਤਨ ਕਰਕੇ ਮੇਰੀ ਸਜ਼ਾ ਨੂੰ ਘਟਾ ਸਕਦਾ ਜਾਂ ਮੈਨੂੰ ਸਜ਼ਾ ਘੱਟ ਮਿਲ ਸਕਦੀ ਹੈ, ਇਸ ਕਰਕੇ ਉਹਨੂੰ ਐ ਆ ਕਿ ਜਿਹੜੀ ਕੋਈ ਥੋੜੀ ਬਹੁਤ ਲੱਗਣੀ ਉਹ ਮੈਨੂੰ ਹੁਣੇ ਮਿਲ ਜੇ। ਇਹਦੇ ਤੇ ਕਈ ਵਿਰੋਧੀਆਂ ਨੇ ਪਹਿਲਾਂ ਵੀ ਸਵਾਲ ਚੁੱਕੇ ਨੇ। ਉਹ ਕਹਿੰਦੇ ਰਹੇ ਨੇ ਕਿ ਸੁਖਬੀਰ ਬਾਦਲ ਹੋਰੀ ਜਿਹੜੇ ਆ, ਰਾਜਾ ਵੜਿੰਗ ਨੇ ਪਿਛਲੇ ਦਿਨੀ ਕਿਹਾ ਸੀਗਾ ਕਿ ਜਿਹੜੇ ਮੌਜੂਦਾ ਲਾਏ ਹੋਏ ਜਥੇਦਾਰ ਨੇ ਉਹ ਸੁਖਬੀਰ ਬਾਦਲ ਹੋਰਾਂ ਦੇ ਮੁਤਾਬਕ ਚੱਲਦੇ ਨੇ, ਕਿਉਂਕਿ ਇਹਨਾਂ ਦੇ ਨਾਲ ਉਹਨਾਂ ਦੇ ਲਿੰਕ ਨੇ, ਇਹਨਾਂ ਨੇ ਉਹ ਲਾਏ ਨੇ, ਇਸ ਕਰਕੇ ਉਹ ਇਹਨਾਂ ਦੇ ਮੁਤਾਬਕ ਕੰਮ ਕਰਦੇ ਨੇ। ਹੁਣ ਵਿਰਸਾ ਸਿੰਘ ਵਲਟੋਹਾ ਦੇ ਨਾਲ ਜਦੋਂ ਪੇਚਾ ਪਿਆ, ਉਦੋਂ ਵੀ ਇਹੀ ਗੱਲ ਹੋਈ ਹੈ ਕਿ ਦੋਸ਼ ਵਿਰਸਾ ਸਿੰਘ ਵਲਟੋਹਾ ਤੇ ਲੱਗੇ ਕਿ ਉਹ ਸਿੰਘ ਸਾਹਿਬਾਨਾਂ ਨੂੰ ਹੀ ਧਮਕਾਉਣ ਆ ਗਿਆ ਸੀ। ਉਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਲੈਣ ਦੇ ਬਹਾਨੇ ਇਹ ਆਣ ਕਿਹਾ ਸੀਗਾ ਕਿ ਜੇਕਰ ਸੁਖਬੀਰ ਬਾਦਲ ਨੂੰ ਸਜ਼ਾ ਹੋਈ ਤਾਂ ਫਿਰ ਮੈਂ ਖੰਡਾ ਖੜਕਾਵਾਂਗਾ। ਇਹ ਗੱਲ ਜਦੋਂ ਆਖੀ ਤਾਂ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਇਹਦੇ ਉੱਪਰ ਐਕਸ਼ਨ ਲਿਆ। ਉਧਰੋਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ, ਅਕਾਲ ਤਖਤ ਜਿਹੜੇ ਜਥੇਦਾਰ ਗਿਆਨ ਦਮਦਮਾ ਸਾਹਿਬ, ਉਹਨਾਂ ਨੇ ਵੀ ਇਹ ਆਖਿਆ, ਉਹ ਕਹਿੰਦੇ ਬਈ ਇਹਨੇ ਮੈਨੂੰ ਵਿਰਸਾ ਸਿੰਘ ਵਲਟੋਹਾ ਨੇ ਮੰਦਾ ਬੋਲਿਆ, ਗਾਲਾਂ ਕੱਢੀਆਂ, ਜਾਤੀ ਸੂਚਕ ਗੱਲ ਪਰਖੀ ਮੇਰੀ ਜਾਤ ਵੀ। ਤਾਂ ਇਹ ਜਿਹੜੀਆਂ ਗੱਲਾਂ ਜਦੋਂ ਸਾਹਮਣੇ ਆਈਆਂ ਤਾਂ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਅਕਾਲ ਤਖਤ ਜਿਹੜਾ ਅਕਾਲੀ ਦਲ ਚੋਂ ਬਾਹਰ ਕੱਢਣ ਦੀ ਸਜ਼ਾ ਦਿੱਤੀ ਗਈ ਹੈ। ਤੇ ਹੁਣ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਨੂੰ ਕਿੰਨੀ ਸਜ਼ਾ ਦਿੱਤੀ ਜਾਏਗੀ। ਉਮੀਦ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਗਲਤੀ ਸੁਖਬੀਰ ਬਾਦਲ ਤੋਂ ਛੋਟੀ ਸੀ, ਕਿਉਂਕਿ ਉਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉੱਚਾ ਨੀਵਾਂ ਬੋਲਿਆ ਸੀ। ਪਰ ਸੁਖਬੀਰ ਬਾਦਲ ਤੇ ਦੋਸ਼ ਇਹ ਆ ਅਕਾਲ ਤਖਤ ਸਾਹਿਬ ਦਾ ਵੀ ਇਹਨੇ ਪੰਥ ਦਾ, ਕੌਮ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ, ਇਹਨੇ ਪੰਥ ਦਾ, ਕੌਮ ਨੂੰ ਕਾਫੀ ਵੱਡੀ ਸੱਟ ਮਾਰੀ ਹੈ। ਤਾਂ ਫਿਰ ਉਸ ਹਿਸਾਬ ਨਾਲ ਸੁਖਬੀਰ ਬਾਦਲ ਦੀ ਸਜ਼ਾ ਵੀ ਕਾਫੀ ਵੱਡੀ ਬਣਦੀ ਹੈ। ਪਰ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਨੂੰ ਕਿਹੋ ਜੀ ਤੇ ਕਿੰਨੀ ਕੁ ਸਜ਼ਾ ਦਿੰਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।